ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜ਼ਮੀਨ ਹੇਠਲਾ ਪਾਣੀ ਜਿਹੜਾ ਵਾ ਉਹਦਾ ਪੱਧਰ ਲਗਾਤਾਰ ਜਿਹੜਾ ਵਾ ਉਹ ਨੀਵੇਂ ਜਾ ਰਿਹਾ, ਜਿਸ ਦੇ ਉੱਤੇ ਸਾਡੀ ਪੰਜਾਬ ਦੀ ਜਿਹੜੀ ਖੇਤੀ ਆ ਉਹ ਨਿਰਭਰ ਕਰਦੀ ਹੈ। ਪਰ ਅਸੀਂ ਪਾਣੀ ਨੂੰ ਬਹੁਤ ਵੇਸਟੇਜ ਕਰ ਰਹੇ ਹਾਂ, ਬਹੁਤ ਵਿਅਰਥ ਗਵਾ ਰਹੇ ਹਾਂ। ਅੱਜ ਕੱਲ੍ਹ ਨਹਿਰਾਂ ਦੇ ਵਿੱਚ ਪਾਣੀ ਜਿਹੜਾ ਵਾ ਉਹ ਕਪਾਹ ਬੀਜਣ ਅਤੇ ਸਿੱਧੀ ਬਿਜਾਈ ਦੀ ਰੌਣੀ ਕਰਨ ਲਈ ਦਿੱਤਾ ਜਾ ਰਿਹਾ, ਪਰ ਕੁਝ ਕਿਸਾਨਾਂ ਵੱਲੋਂ ਜ਼ਮੀਨ ਆਪਣੇ ਕਣਕ ਦੇ ਨਾੜ ਨੂੰ ਅੱਗ ਲਗਾ ਕੇ ਪਹਿਲਾਂ ਤਾਂ ਮਿੱਟੀ ਦੀ ਜਿਹੜੀ ਸਿਹਤ ਜਿਹੜੀ ਆ ਉਹ ਵਿਗਾੜਦੇ ਆ, ਪ੍ਰਦੂਸ਼ਣ ਫੈਲਾਉਂਦੇ ਆ ਅਤੇ ਮੁੜ ਕੇ ਉਹਨੂੰ ਪਾਣੀ ਲਾ ਕੇ ਠੰਡੀ ਕਰਦੇ ਆ, ਜਿਹੜੀ ਕਿ ਬਿਲਕੁਲ ਜਿਹੜਾ ਵਾ ਉਹ ਵਿਅਰਥ ਦਾ ਕੰਮ ਆ। ਕਿਉਂਕਿ ਜੇਕਰ ਅੱਜ ਅਸੀਂ ਅੱਜ ਕੱਲ੍ਹ ਅਸੀਂ ਸਾਡੇ ਖੇਤਾਂ ਦੀ ਮਿੱਟੀ ਨੂੰ ਸੁੱਕੇ ਵਿੱਚ ਵਾਹ ਕੇ ਖੁੱਲ੍ਹੇ ਛੱਡ ਦਿਆਂਗੇ ਤਾਂ ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਬਿਮਾਰੀਆਂ ਫਸਲ ਨੂੰ ਲੱਗਦੀਆਂ ਨੇ, ਜਾਂ ਕੀੜੇ ਮਕੌੜੇ ਜਿਹੜੇ ਕਿ ਜ਼ਮੀਨ ਦੇ ਵਿੱਚ ਹਾਨੀਕਾਰਕ ਕੀੜੇ ਨੇ, ਉਹਨਾਂ ਦੇ ਪਿਊਪੇ ਨੇ ਜਾਂ ਉਹਨੂੰ ਜਿੱਥੇ ਵੀ ਉਹ ਵਿੱਚ ਰਹਿ ਰਹੇ ਨੇ ਉਹ ਸਾਰੇ ਮਰ ਜਾਂਦੇ ਆ ਧੁੱਪ ਦੇ ਨਾਲ, ਕਿਉਂਕਿ ਗਰਮੀ ਬਹੁਤ ਆ। ਤਾਂ ਜਦੋਂ ਆਪਾਂ ਠੰਡਾ ਕਰਾਂਗੇ ਤਾਂ ਉਹ ਜਿਹੜੇ ਸਾਰੇ ਜਿਹੜੇ ਆ ਉਹ ਵਿੱਚ ਰਹਿਣਗੇ, ਅਤੇ ਫਿਰ ਜਦੋਂ ਆਪਾਂ ਝੋਨੇ ਦੀ ਜਾਂ ਬਾਸਮਤੀ ਦੀ ਜਾਂ ਹੋਰ ਫਸਲ ਦੀ ਕਾਸ਼ਤ ਕਰਾਂਗੇ ਤਾਂ ਉਹਦੇ 'ਤੇ ਜਿਹੜਾ ਵਾ ਉਹ ਹਮਲਾ ਕਰਨਗੇ। ਸੋ ਇਹਦੇ ਨਾਲ ਜਿੱਥੇ ਵਾਤਾਵਰਨ ਪ੍ਰਦੂਸ਼ਣ ਹੋਇਆ ਉੱਥੇ ਪਾਣੀ ਦੀ ਜਿਹੜੀ ਆ ਉਹ ਵਿਅਰਥ ਗਿਆ, ਕਿਉਂਕਿ ਪਾਣੀ ਇੱਕ ਅਨਮੋਲ ਕੁਦਰਤ ਵੱਲੋਂ ਜਿਹੜੀ ਬਖਸ਼ੀ ਗਈ ਅਨਮੋਲ ਦਾਤ ਆ, ਜਿਹਨੂੰ ਸਾਨੂੰ ਬਚਾਉਣ ਦੀ ਲੋੜ ਆ। ਸੋ ਅੱਜ ਦੇਖੋ ਆਹ ਪਾਣੀ ਦੇਖੋ ਕਿੰਨਾ ਲੱਗ ਗਿਆ। ਠੀਕ ਆ, ਨਹਿਰ ਦਾ ਪਾਣੀ ਮਿਲ ਰਿਹਾ ਵਾ, ਪਰ ਨਹਿਰ ਦਾ ਪਾਣੀ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਇਸ ਨੂੰ ਵਿਅਰਥ ਗਵਾਓ, ਕਿਉਂਕਿ ਜਿਹੜਾ ਪਾਣੀ ਜਿਹੜਾ ਵਾ ਉਹ ਸਿਰਫ ਕਪਾਹ ਬੀਜਣ ਲਈ, ਨਰਮਾ ਬੀਜਣ ਲਈ ਅਤੇ ਸਿੱਧੀ ਬਿਜਾਈ ਕਰਨ ਦੀ ਰੌਣੀ ਕਰਨ ਲਈ ਦਿੱਤਾ ਜਾ ਰਿਹਾ। ਸੋ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਕਣਕ ਦੇ ਨਾੜ ਨੂੰ ਅੱਗ ਬਿਲਕੁਲ ਨਾ ਲਾਓ, ਉਹਦੇ ਉੱਤੇ ਖੇਤ ਦੇ ਵਿੱਚ ਉਹਨੂੰ ਸੁੱਕੇ ਵਿੱਚ ਵਾਹ ਕੇ, ਬਹੁਤ ਸਾਰੇ ਕਿਸਾਨ ਵਧੀਆ ਕੰਮ ਕਰ ਰਹੇ ਆ ਜਿਹੜੇ ਕਿ ਸੁੱਕੇ ਨੂੰ ਵਾਹ ਰਹੇ ਆ, ਅਤੇ ਉਹਨੂੰ ਵਿੱਚੇ ਵਾਹ ਖੁੱਲ੍ਹੇ ਛੱਡ ਦਿਓ। ਅਤੇ ਇਸ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਨੇ ਕਿਸਾਨ ਵੀਰ ਨੇ ਇਹ ਪਿੰਡ ਕਿਲ੍ਹਾ ਨੌ ਫਰੀਦਕੋਟ ਦੇ ਲਾਗੇ ਹੀ ਆ, ਅੱਜ ਸਵੇਰੇ ਸਾਈਕਲਿੰਗ ਕਰ ਰਿਹਾ ਸੀ ਤਾਂ ਵੇਖਿਆ ਕਿ ਕਾਫੀ ਪਿੰਡਾਂ ਵਿੱਚ ਕਾਫੀ ਜਿਹੜੇ ਕਿਸਾਨਾਂ ਵੱਲੋਂ ਅੱਗ ਨਹੀਂ ਲਗਾਈ ਗਈ, ਪਰ ਕੁਝ ਕਿਸਾਨਾਂ ਵੱਲੋਂ ਫਿਰ ਵੀ ਅੱਗ ਲਗਾਈ ਗਈ ਆ ਅਤੇ ਉਹਦੇ ਵਿੱਚ ਪਾਣੀ ਵੀ ਛੱਡਿਆ ਜਾ ਰਿਹਾ। ਸੋ ਦੁਬਾਰਾ ਸਾਰੇ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਆਪਾਂ ਇਸ ਕੁਦਰਤ ਦੀ ਦਾਤ ਨੂੰ ਨਾ ਵਿਅਰਥ ਗਵਾਈਏ।
ਕਣਕ ਦੇ ਨਾੜ ਨੂੰ ਅੱਗ ਨਾ ਲਾਈਏ, ਕਿਉਂਕਿ ਸਾਡੇ ਜਿਹੜੇ ਜਦੋਂ ਆਪਾਂ ਅੱਗ ਲਾਉਂਦੇ ਹਾਂ ਤੇ ਉਹਦੇ ਬਹੁਤ ਸਾਰੇ ਖੁਰਾਕੀ ਤੱਤ ਜਿਹੜੇ ਜਿਹੜੇ ਕਿ ਅਸੀਂ ਨਾੜ ਦੇ ਵਿੱਚ ਨੇ, ਉਹ ਵੀ ਗਲ ਜਾਂਦੇ ਆ, ਸੜ ਜਾਂਦੇ ਆ। ਤੇ ਇੱਕ ਜਿਹੜਾ ਦੂਜਾ ਜਿਹੜਾ ਵਾ, ਉਹਦੇ ਵਿੱਚ ਜ਼ਮੀਨ ਜਿਹੜੀ ਉੱਪਰਲੀ ਕੁਛ ਇੰਚ ਜਿਹੜੇ ਆ ਉਹ ਬਹੁਤ ਗਰਮ ਹੋ ਜਾਂਦੀ, ਜਿਹੜੀ ਕਿ ਇਹ ਭੱਠੇ ਵਾਂਗੂ ਇੱਟ ਬਣ ਜਾਂਦੀ ਆ, ਤੇ ਉਹਦੇ ਵਿੱਚ ਬਹੁਤ ਸਾਰੇ ਸਾਡੇ ਜੀਵਾਣੂ ਜਿਹੜੇ ਨੇ ਉਹ ਖਤਮ ਹੋ ਜਾਂਦੇ ਆ, ਜਿਹੜੇ ਕਿ ਇਸ ਨੂੰ ਉਹਨਾਂ ਨੇ ਗਾਲਣਾ ਸੀ। ਸੋ ਦੁਬਾਰਾ ਫਿਰ ਮੇਰੀ ਬੇਨਤੀ ਹੈ ਕਿ ਆਪਾਂ ਇਸ ਕਣਕ ਦੇ ਨਾੜ ਨੂੰ ਅੱਗ ਨਾ ਲਾਈਏ, ਅੱਗ ਅੱਗ ਦੇ ਨਾਲ ਨਾਲ ਜਿਹੜਾ ਵਾ ਪਾਣੀ ਦੀ ਵੇਸਟੇਜ ਨਾ ਕਰੀਏ, ਠੰਡੇ ਕਰਨ ਦੇ ਨਾਂ ਦੇ ਉੱਤੇ ਪਾਣੀ ਦੀ ਵੇਸਟੇਜ ਨਾ ਕਰੀਏ। ਦੂਜੀ ਗੱਲ ਹੈ ਕਿ ਅੱਜ ਕੱਲ੍ਹ ਕਿਸਾਨਾਂ ਵੱਲੋਂ ਆਪਣੇ ਖੇਤਾਂ ਨੂੰ ਲੇਜ਼ਰ ਲੈਵਲ ਕੰਪਿਊਟਰ ਕਿਰਾਏ ਦੇ ਨਾਲ ਪੱਧਰਾ ਕੀਤਾ ਜਾ ਰਿਹਾ, ਤੇ ਪੱਧਰਾ ਕਰਨ ਤੋਂ ਬਾਅਦ ਉਹਦੀ ਲੈਵਲਿੰਗ ਦੇਖਣ ਲਈ ਪਾਣੀ ਜਿਹੜਾ ਵਾ ਉਹ ਛੱਡਿਆ ਜਾਂਦਾ, ਉਹ ਵੀ ਵੇਸਟੇਜ ਆ, ਉਹ ਵੀ ਵਿਅਰਥ ਆ। ਹੁਣ ਆਹ ਤੁਸੀਂ ਦੇਖਦੇ ਪਏ ਕਿ ਮੇਰੇ ਖਿਆਲ ਸੱਤ ਅੱਠ ਦਸ ਕਿੱਲੇ ਜਿਹੜੀ ਆ ਇਹ ਟੱਕ ਹੈਗਾ ਵਾ, ਇਹ ਪੱਧਰਾ ਕਰਕੇ ਤੇ ਮੁੜ ਕੇ ਪਾਣੀ ਲਾਇਆ ਗਿਆ। ਸੋ ਇਹ ਵੀ ਜਿਹੜੀ ਆ ਆਪਾਂ ਕੰਮ ਨਹੀਂ ਕਰਨਾ, ਕਿਉਂਕਿ ਜਦੋਂ ਆਪਾਂ ਸਿੱਧਾ ਕਰਤਾ, ਪੱਧਰਾ ਕਰਤਾ, ਤੇ ਇਹਦਾ ਮਤਲਬ ਪੱਧਰਾ ਹੀ ਆ, ਉਹ 'ਚ ਲੈਵਲ ਦੇਖਣ ਦੀ ਲੋੜ ਨਹੀਂ ਆ, ਪਾਣੀ ਵੇਸਟ ਜਾਊਗਾ, ਪਾਣੀ ਤਾਂ ਬਹੁਤ ਜ਼ਿਆਦਾ ਕੀਮਤੀ ਆ। ਸੋ ਇਹ ਵੀ ਜਿਹੜਾ ਬਚਾਅ ਕਰੀਏ ਆਪਣਾ, ਜਿਹੜਾ ਜੇ ਲੇਜ਼ਰ ਲੈਵਲਿੰਗ ਕੀਤੀ ਆ ਤੇ ਉਹਨੂੰ ਬਾਅਦ ਵਿੱਚ ਜਦੋਂ ਆਪਾਂ ਸਿੱਧੀ ਕੋਈ ਵੀ ਫਸਲ ਬੀਜਣੀ, ਚਾਹੇ ਸਿੱਧੀ ਬਿਜਾਈ ਕਰਨੀ ਹੈ, ਚਾਹੇ ਉਹ ਝੋਨਾ ਲਾਉਣਾ ਵਾ, ਉਹਨੂੰ ਆਪਣਾ ਕੱਦੂ ਕਰਨਾ ਕੱਦੂ ਕਰੋ, ਸਿੱਧੀ ਬਿਜਾਈ ਕਰਨੀ ਸਿੱਧੀ ਕਰੋ, ਤੇ ਉਹਦੇ ਵਿੱਚ ਜਿਹੜਾ ਵਾ ਉਹ ਪਾਣੀ ਲਾ ਦਿਓ। ਸੋ ਬਹੁਤ ਬਹੁਤ ਧੰਨਵਾਦ, thank you.